ਸਰ, ਹਾਲਾਤ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਜੀ। ਇੱਦਾਂ ਹੀ ਮੈਂ ਤੁਰਿਆ ਜਾਂਦਾ ਹਾਂ, ਗਲੀ 'ਚ ਠੇਡਾ ਹੀ ਲੱਗਾ ਵਾ ਜੀ। ਜੀ। ਠੇਡਾ ਲੱਗ ਕੇ ਮੈਂ ਸਿੱਧੇ ਦਾ ਸਿੱਧਾ ਮੂੰਹ ਭਾਰ ਡਿੱਗ ਪਿਆ ਵਾਂ। ਜੀ। ਉਸ ਤੋਂ ਬਾਅਦ ਆ ਮੇਰੇ ਤੋਂ ਤੁਰਿਆ ਨਹੀਂ ਗਿਆ। ਮੈਂ 9 ਸਾਲ ਲਗਾਤਾਰ ਹੀ ਬੈੱਡ ਰੈਸਟ ਹੀ ਆ ਜੀ। 2 ਲੱਖ ਰੁਪਈਆ ਇੱਕ ਆਪਰੇਸ਼ਨ ਦਾ ਮੰਗਦੇ ਸੀ, ਇੰਨੀ ਜੋਗੇ ਅਸੀਂ ਹੈ ਨਹੀਂ ਆ, ਮਾਤੜ ਗਰੀਬ ਆਦਮੀ ਆ। ਤੇ ਰੋਟੀ ਤੋਂ ਵੀ ਤਰਲੇ ਲੈਂਦੇ ਰਹਿੰਦੇ, ਚਾਹ ਤੋਂ ਵੀ ਤਰਲੇ ਲੈਂਦੇ ਰਹਿੰਦੇ ਆ। ਕਿਸੇ ਜਦੋਂ ਇਹ ਆਊਗੀ ਉਦੋਂ ਕਿਤੇ ਲਿਆਊਗੀ ਕੁਛ ਤੇ ਫੇਰ ਸਾਡੇ ਘਰੇ ਚਾਹ ਪਾਣੀ ਬਣਨਾ, ਨਹੀਂ ਤੇ ਨਹੀਂ। ਇੱਦਾਂ ਹੀ ਤਰਲੇ ਮਾਰਦੇ ਰਹਿੰਦੇ ਆ ਅਸੀਂ। ਤੇ ਭਰਾ ਵੀਰਾਂ ਦੇ ਅਗਾੜੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਸਾਡੀ ਗਰੀਬਾਂ ਦੀ ਵੱਧ ਤੋਂ ਵੱਧ ਸਹਿਯੋਗ ਦਿਓ ਸਾਨੂੰ, ਸਾਡੇ ਕਮਰੇ ਕੁਮਰੇ ਪਵਾਓ, ਸਾਡੇ ਘਰ ਬਾਰੇ ਸੋਚੋ, ਸਾਡੇ ਬਾਰੇ ਸੋਚ ਲਓ ਕੁਛ ਨਾ ਕੁਛ।
ਪੱਟੀ ਹਲਕੇ ਦੇ ਪਿੰਡ ਕੁੱਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਤਸਵੀਰਾਂ ਘਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ ਕਿ ਇੱਕ ਜਿਹੜਾ ਰਾਗੀ ਸਿੰਘਾਂ ਦੇ ਨਾਲ ਤਬਲਾ ਵਜਾਉਣ ਵਾਲਾ ਗੁਰਸਿੱਖ ਵੀਰ ਅੱਜ ਇਹਨਾਂ ਹਾਲਾਤਾਂ 'ਚ ਹੈ। ਤਸਵੀਰ ਤੁਸੀਂ ਵੇਖ ਸਕਦੇ, ਮਣਕੇ ਡੈਮੇਜ ਹੋ ਚੁੱਕੇ ਨੇ ਅਤੇ ਜਿਸ ਦੇ ਕਾਰਨ ਮੰਜੇ ਤੇ ਹੈ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਘਰ ਦੇ ਹਾਲਾਤ ਵੀ ਵਿਖਾਏ ਜਾਣ। ਇੱਕ ਤੇ ਕਮਰੇ ਤੇ ਛੱਤ ਹੈ ਤੇ ਦੋ ਕਮਰੇ ਬਿਨਾਂ ਛੱਤ ਤੋਂ ਨੇ। ਜੀ ਹਾਂ, ਇਹ ਵੀ ਤਸਵੀਰ ਤੁਸੀਂ ਕੈਮਰੇ ਦੇ ਵਿੱਚ ਵੇਖ ਸਕਦੇ, ਬਿਨਾਂ ਛੱਤ ਤੋਂ ਦੋ ਕਮਰੇ, ਤਰਸਯੋਗ ਹਾਲਾਤ ਨੇ ਅਤੇ ਪਤਨੀ ਲੋਕਾਂ ਦੇ ਘਰਾਂ ਦੇ ਵਿੱਚ ਸਫਾਈਆਂ ਦਾ ਕੰਮ ਕਰਕੇ ਇਸ ਵੇਲੇ ਪਰਿਵਾਰ ਨੂੰ ਪਾਲ ਰਹੀ ਹੈ। ਤਾਂ ਦੋਸਤੋ, ਇਹ ਹੈ ਅਸਲ ਲੋੜਵੰਦ। ਜੀ ਹਾਂ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਤੁਹਾਡੀ ਇੱਕ ਸ਼ੇਅਰ ਜਿਹੜਾ ਇਸ ਗੁਰਸਿੱਖ ਵੀਰ ਦਾ ਭਲਾ ਕਰ ਸਕਦਾ ਹੈ। ਵੀਰ ਜੀ, ਕੀ ਨਾਮ ਹੈ ਸਰ, ਬਾਬਾ ਜੀ ਤੁਹਾਡਾ ਤੇ ਕਿਹੜਾ ਇਹ ਇਲਾਕਾ ਹੈ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ, ਪਿੰਡ ਕਿਹੜਾ, ਸਾਰਾ ਦੱਸਿਓ ਜੀ।
ਨਾਮ ਮੇਰਾ ਜੀ ਦਲਬੀਰ ਸਿੰਘ।
ਜੀ।
ਪਿੰਡ ਮੇਰਾ ਕੁੱਲਾ ਜੀ।
ਅੱਛਾ ਜੀ।
ਤਹਿਸੀਲ ਪੱਟੀ ਆ ਜੀ। ਡਿਸਟ੍ਰਿਕਟ ਤਰਨਤਾਰਨ ਆ।
ਅੱਛਾ ਜੀ।
ਹਾਂਜੀ।
ਕੀ ਹਾਲਾਤ ਨੇ ਘਰ ਦੇ? ਇਹ ਤੁਸੀਂ ਮੰਜੇ ਤੇ ਹੋ, ਕੀ ਗੱਲਬਾਤ, ਸਾਰਾ ਦੱਸਿਓ।
ਸਰ, ਹਾਲਾਤ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਜੀ।
ਇੱਦਾਂ ਹੀ ਮੈਂ ਤੁਰਿਆ ਜਾਂਦਾ ਹਾਂ, ਗਲੀ 'ਚ ਠੇਡਾ ਹੀ ਲੱਗਾ ਵਾ ਜੀ।
ਜੀ।
ਠੇਡਾ ਲੱਗ ਕੇ ਮੈਂ ਸਿੱਧੇ ਦਾ ਸਿੱਧਾ ਮੂੰਹ ਭਾਰ ਡਿੱਗ ਪਿਆ ਵਾਂ।
ਜੀ।
ਉਸ ਤੋਂ ਬਾਅਦ ਆ ਮੇਰੇ ਤੋਂ ਤੁਰਿਆ ਨਹੀਂ ਗਿਆ। ਮੈਂ 9 ਸਾਲ ਲਗਾਤਾਰ ਹੀ ਬੈੱਡ ਰੈਸਟ ਹੀ ਆ ਜੀ।
ਅੱਛਾ ਜੀ।
ਹਾਂਜੀ। ਤੇ ਜਿਹੜੇ ਵੀ ਡਾਕਟਰ ਨੂੰ ਵਿਖਾਈਦਾ ਸੀ, ਉਹ ਕਹਿੰਦੇ ਸੀ ਪੰਜ ਮਣਕੇ ਨੇ ਇਹਦੇ ਡੈਮੇਜ ਹੋ ਗਏ ਆ, ਪੰਜ ਆਪਰੇਸ਼ਨ ਕਰਨੇ ਪੈਣਗੇ।
ਅੱਛਾ ਜੀ।
2 ਲੱਖ ਰੁਪਈਆ ਇੱਕ ਆਪਰੇਸ਼ਨ ਦਾ ਮੰਗਦੇ ਸੀ, ਇੰਨੀ ਜੋਗੇ ਅਸੀਂ ਹੈ ਨਹੀਂ ਆ, ਮਾਤੜ ਗਰੀਬ ਆਦਮੀ ਆ।
ਅੱਛਾ ਜੀ।
ਘਰ ਦੀ ਮੇਰੀ ਵਿਚਾਰੀ ਇੱਦਾਂ ਹੀ ਆ, ਤਰਲੇ ਮਿੰਨਤਾਂ ਕਰਕੇ, ਕਦੀ ਕਿਸੇ ਤੋਂ ਕਣਕ ਮੰਗਦੀ ਆ, ਕਦੀ ਕਿਸੇ ਤੋਂ ਪੈਸੇ ਮੰਗਦੀ ਆ, ਕਦੀ ਮਾੜਾ ਚੰਗਾ ਇੱਦਾਂ ਹੀ ਆ, ਲੀਰਾਂ ਲੂਰਾਂ ਲਾ ਕੇ, ਸਾਫ਼ ਸਫਾਈਆਂ ਕਰਕੇ ਮਾੜਾ ਮੋਟਾ ਬੱਚਿਆਂ ਦਾ ਰਾਸ਼ਨ ਪਾਣੀ ਜੋਗਾ ਕਰਦੀ ਆ।
ਹਾਂਜੀ। ਜੀ।
ਤੇ ਬਾਕੀ ਚਲੋ ਮੈਂ ਕੰਮ ਕਰਦਾ ਸਾਂ, ਵਧੀਆ ਕੰਮ ਕਰਦਾ ਹਾਂ, ਢੋਲਕ ਤਬਲਾ ਵਜਾਉਣਾ ਸਾਂ।
ਜੀ।
ਮੈਂ ਕੰਮ ਕਰਦਾ ਹਾਂ, ਆਪਦੇ ਬੱਚੇ ਪਾਲਦਾ ਹਾਂ, ਘਰ ਦਾ ਪਰਿਵਾਰ ਗੁਜ਼ਾਰਾ ਚਲਾਉਣਾ ਹਾਂ ਮਾੜਾ ਚੰਗਾ। ਜਿਉਂ ਸੱਟ ਲੱਗੀ, ਫਿਰ ਉਸ ਤੋਂ ਬਾਅਦ ਆ ਫਿਰ ਹੁਣ ਮੇਰੇ ਤੋਂ ਤੇ ਬਿਲਕੁਲ ਮੈਂ ਕੋਈ ਕੰਮ ਨਹੀਂ ਹੁੰਦਾ ਜੀ ਮੇਰੇ ਤੋਂ। ਤੇ ਇਹ ਆ ਵੀ ਚਲੋ ਪਾਤਸ਼ਾਹ ਦੀ ਕਿਰਪਾ ਨਾਲ ਜਾਂਦੀ ਆ, ਕੋਈ ਲੈ ਆਉਂਦੀ, 100 ਲੈ ਆਉਂਦੀ, 200 ਲੈ ਆਉਂਦੀ ਆ। ਚਲੋ ਬੱਚੇ ਚਾਰ ਬੇਟੀਆਂ, ਇੱਕ ਬੇਟਾ ਮੇਰਾ। ਹਾਂਜੀ। ਬੇਟੇ ਮੇਰੇ ਨੂੰ ਵੀ ਅੱਖਾਂ ਤੋਂ ਨਹੀਂ ਘੱਟ ਦਿਖਦਾ, ਬਹੁਤ ਘੱਟ, 3.5 ਨੰਬਰ ਦੀ ਐਨਕ ਉਹਨੂੰ ਡਾਕਟਰ ਕਹਿੰਦੇ ਲੱਗਣੀ ਆ। ਜੀ। ਉਹਦੀ ਵੀ ਨਿਗਾਹ ਬੜੀ ਘੱਟ ਆ। ਸਾਨੂੰ ਸਕੂਲੇ ਜਾਂਦਾ, 8ਵੀਂ ਕਲਾਸ 'ਚ ਪੜ੍ਹਦਾ, ਬੇਟੀਆਂ ਵੱਡੀਆਂ, ਬੇਟਾ ਛੋਟਾ ਵਾ ਜੀ। ਤੇ ਸਾਡਾ ਇਦਾਂ ਹੀ ਆ ਗੁਜ਼ਾਰਾ ਜਿਹੜਾ ਘਰ ਦੀ ਚਲਾਉਂਦੀ ਆ ਮਾੜਾ ਚੰਗਾ। ਅਸੀਂ ਤੇ ਕਿਸੇ ਵੇਲੇ ਰੋਟੀ ਤੋਂ ਵੀ ਤਰਲੇ ਲੈਂਦੇ ਰਹਿੰਦੇ, ਚਾਹ ਤੋਂ ਵੀ ਤਰਲੇ ਲੈਂਦੇ ਰਹਿੰਦੇ ਆ। ਕਿਸੇ ਜਦੋਂ ਇਹ ਆਊਗੀ ਉਦੋਂ ਕਿਤੇ ਲਿਆਊਗੀ ਕੁਛ ਤੇ ਫੇਰ ਸਾਡੇ ਘਰੇ ਚਾਹ ਪਾਣੀ ਬਣਨਾ, ਨਹੀਂ ਤੇ ਨਹੀਂ। ਇਦਾਂ ਹੀ ਤਰਲੇ ਮਾਰਦੇ ਰਹਿੰਦੇ ਆ ਅਸੀਂ। ਤੇ ਭਰਾਵਾਂ ਦੇ ਅਗਾੜੀ ਮਿੰਨਤ ਤਰਲਾ ਕਰਦੇ, ਕੋਈ ਸਾਡੀ ਵੀ ਬਾਂਹ ਫੜੋ, ਗੁਰਸਿੱਖ ਦੀ ਬਾਂਹ ਫੜੋ।
ਮਨ ਕਾਫੀ ਫਿਰ ਜਦੋਂ ਦੁਖੀ ਹੁੰਦਾ, ਜਦੋਂ ਇਸ ਤਰ੍ਹਾਂ ਵੇਖਦੇ ਆ ਕਿ ਬੜਾ ਜਿਹੜਾ ਸਾਡੇ ਗੁਰਸਿੱਖ ਵੀਰ ਵੱਡੇ ਵੱਡੇ ਲੰਗਰ ਵੀ ਲਾਉਂਦੇ ਆ, ਤਾਂ ਉਹਨਾਂ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ ਕਿ ਆਹ ਹਾਲਾਤ ਨੇ। ਤੁਸੀਂ ਕਿੰਨਾ ਸਮਾਂ ਤਬਲਾ ਵਜਾਉਂਦੇ ਰਹੇ, ਕਿਹੜੇ ਜਥੇ ਦੇ ਨਾਲ ਵਜਾਉਂਦੇ ਰਹੇ, ਇਹ ਜ਼ਰੂਰ ਦੱਸਿਓ।
ਮੈਂ ਸਰ ਇਦਾਂ ਹੀ ਕਦੀ ਕਿਸੇ ਨਾਲ ਚੱਲ ਜਾਣਾ, ਕਦੀ ਕਿਸੇ ਨਾਲ ਚੱਲ ਜਾਣਾ। ਹਾਂਜੀ।
ਕਿਵੇਂ ਦੀ ਮਦਦ ਸਹਾਇਤਾ ਦੀ ਹੁਣ ਤੁਸੀਂ ਅਪੀਲ ਕਰਦੇ ਹੋ?
ਮੈਂ ਕਹਿੰਦਾ ਮੈਂ ਕਹਿੰਦਾ ਜੀ ਮੇਰਾ ਘਰ ਬਾਰ ਬਣ ਜਿਆ, ਵੇਖ ਲਓ ਮੇਰੇ ਦੋ ਮਤਲਬ ਕਮਰੇ ਜਿਹੋ ਜਿਹੇ ਵੀ ਹੈਗੇ ਆ। ਹਾਂਜੀ, ਘਰ ਬਣ ਜੇ, ਮੇਰੀਆਂ ਦੋ ਬੇਟੀਆਂ ਵਿਆਹੀਆਂ ਜਾਣ, ਬੇਟਾ ਛੋਟਾ ਵਾ। ਚਲੋ ਸਾਡੀ ਕੋਈ ਸੰਜੋਗ ਹੋ ਜੇ ਸਾਡੇ ਨਾਲ, ਸਾਡਾ ਕੋਈ ਚਾਹ ਪਾਣੀ ਦਾ ਜੁਗਾੜ, ਸਾਨੂੰ ਕਿਸੇ ਦੇ ਮਤਲਬ ਤਰਲੇ ਨਾ ਕੱਢਣੇ ਪੈਣ, ਸਾਨੂੰ ਭੈਣ ਭਰਾ ਸੰਜੋਗ ਦੇਣ, ਵੱਧ ਤੋਂ ਵੱਧ ਸੰਜੋਗ ਦੇਣ, ਸਾਡਾ ਘਰ ਬਾਰ ਮਾੜਾ ਚੰਗਾ ਬਣ ਜੇ। ਜਦੋਂ ਮੀਂਹ ਕਣੀ ਪੈਂਦਾ ਵਾ, ਉਦੋਂ ਅਸੀਂ ਇੱਕ ਕਮਰੇ ਦੇ ਵਿੱਚ ਬੜੇ ਦੁਖੀ ਹੁੰਦੇ। ਕਮਰਾ ਵੀ ਸਾਡਾ ਬਾਲਿਆਂ ਵਾਲਾ ਚੋਂਦਾ ਵਾ। ਹਾਂਜੀ, ਘਰਾਲਾਂ ਵਗਦੀਆਂ, ਅੰਦਰ ਪਾਣੀ ਨਾਲ ਭਰ ਜਾਂਦਾ ਜੀ।
ਤਾਂ ਗੁਰਸਿੱਖ ਵੀਰ ਦੀ ਧਰਮ ਪਤਨੀ ਸਾਡੇ ਨਾਲ ਮੌਜੂਦ ਆ ਭੈਣ, ਗੱਲਬਾਤ ਕਰਦੇ ਆ ਕਿ ਕੀ ਹਾਲਾਤ ਨੇ ਭੈਣਾ ਘਰ ਦੇ ਤੇ ਕਿੰਨੇ ਚਿਰ ਤੋਂ ਮੰਜੇ ਤੇ ਨੇ, ਸਾਰਾ ਦੱਸਿਓ ਜੀ।
ਹਾਲਾਤ ਵੇਖ ਲਓ ਵੀਰ ਜੀ ਕਿੰਨੇ ਮਾੜੇ।
ਹਾਂਜੀ।
8-9 ਸਾਲ ਰਹੇ ਮੰਜੇ ਤੇ, ਇੱਦਾਂ ਹੀ ਇਹਨਾਂ ਨੂੰ ਕਮਾ ਕੇ ਖਵਾਉਂਦੇ ਰਹੇ, ਇੱਦਾਂ ਹੀ ਇਲਾਜ ਕਰਾਉਂਦੀ ਰਹੀ ਸਾਰਾ ਕੁਛ, ਕਦੀ ਕਿਸੇ ਕੋਲ ਮੰਗਣਾ, ਕਦੀ ਕਿਸੇ ਤੋਂ।
ਅੱਛਾ ਜੀ। ਤੇ ਜਿਹੜੇ ਵੋਟਾਂ ਲੈਣ ਆਉਂਦੇ, ਉਹਨਾਂ ਨੇ ਨਹੀਂ ਕਦੀ ਸਹਾਇਤਾ ਕੀਤੀ ਤੁਹਾਡੀ?
ਨਹੀਂ ਜੀ, ਸਾਡੇ ਹਲੇ ਕੋਈ ਨਹੀਂ ਪਹੁੰਚ। ਸਾਡਾ ਸਰਕਾਰੀ ਕਮਰਾ ਆ, ਸਾਨੂੰ ਵੀ ਨਹੀਂ ਕਿਸੇ ਪਾ ਕੇ ਦਿੱਤਾ।
ਅੱਛਾ ਜੀ।
ਉਹ ਨਹੀਂ ਪਿਆ ਸਾਡਾ ਉੱਥੇ ਤੋਂ ਉੱਥੇ ਹੀ।
ਸਾਡਾ ਸਰਕਾਰੀ ਕਮਰਾ ਇੱਕ ਆਇਆ, ਉਹ ਵੀ।
ਹਾਂਜੀ। ਲੋਕਾਂ ਦਾ ਕੰਮ ਕਰਕੇ ਇੱਦਾਂ ਗੁਜ਼ਾਰਾ ਕਰੀਦਾ।
ਬਾਬਾ ਜੀ, ਕੀ ਨੰਬਰ ਹੈ ਤੁਹਾਡਾ, ਤਾਂ ਜੋ ਤੁਹਾਡੀ ਮਦਦ ਸਹਾਇਤਾ ਕੋਈ ਹੋ ਸਕੇ? ਨੰਬਰ ਵੀ ਸਾਂਝਾ ਕਰ ਦਿਓ ਤੇ ਜਿੰਨੇ ਵੀ ਦੇਖ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ ਨੇ NRI ਭਰਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਨੰਬਰ ਬੋਲ ਦਿਓ।
ਨੰਬਰ ਵਾਹਿਗੁਰੂ ਜੀ 98723 61126।
ਇੱਕ ਵਾਰ ਫਿਰ ਬੋਲ ਦਿਓ।
98723 61126 ਨੰਬਰ ਆ ਜੀ। ਹਾਂਜੀ। ਤੇ ਵੀਰਾਂ ਦੇ ਅਗਾੜੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਡੀ ਗਰੀਬਾਂ ਦੀ ਵੱਧ ਤੋਂ ਵੱਧ ਸਹਿਯੋਗ ਦਿਓ ਸਾਨੂੰ, ਸਾਡੇ ਕਮਰੇ ਕੁਮਰੇ ਪਵਾਓ, ਸਾਡੇ ਘਰ ਬਾਰੇ ਸੋਚੋ, ਸਾਡੇ ਬਾਰੇ ਸੋਚ ਲਓ ਕੁਛ ਨਾ ਕੁਛ। ਚਲੋ, ਵਾਹਿਗੁਰੂ ਸਾਰੇ ਭੈਣ ਭਰਾਵਾਂ ਤੇ ਕਿਰਪਾ ਕਰੇ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਡੇ ਤੇ ਵੀ ਵਾਹਿਗੁਰੂ ਕਿਰਪਾ ਕਰੇ।
ਤਾਂ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜੇਕਰ ਤੁਸੀਂ ਇਸ ਪਰਿਵਾਰ ਦੀ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਤੱਕ ਇਹ ਵੀਡੀਓ ਪਹੁੰਚੇ, ਇਹਨਾਂ ਦੀ ਸਹਾਇਤਾ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.